ਇਹ ਜਿਹੜੇ ਪ੍ਰੋਜੈਕਟ ਹੁੰਦੇ ਆ, ਇਹ ਇੱਕ ਨਹੀਂ ਹੁੰਦੇ ਵੀ ਇੱਕ ਜਨਰੇਸ਼ਨ ਦਾ, ਦੋਵਾਂ ਦਾ ਹੈਗਾ। ਇਹ ਇਹ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਵਾਸਤੇ ਪ੍ਰੋਜੈਕਟ ਹੈਗੇ ਆ। ਉਹ ਆਪਾਂ ਨੂੰ ਬਰੋਡ ਜਿਹੜੀ ਉਹ ਵੱਡੀ ਸੋਚ ਲੈ ਕੇ ਤੇ ਇਹਨਾਂ ਨੂੰ ਆਪਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ।
ਬੱਚੇ ਇਸ ਵੇਲੇ ਆਪਣੇ ਕੋਲ ਬਹੁਤ ਜ਼ਿਆਦਾ ਵੇਟਿੰਗ ਲਿਸਟ ਦੇ ਵਿੱਚ ਨੇ ਤੇ ਸਾਨੂੰ ਇਹ ਆ ਕਿ ਆਪਾਂ ਕਮਿਊਨਿਟੀ ਦੀ ਸਾਰਿਆਂ ਦੀ ਸਪੋਰਟ ਆ, ਇਹ ਕਿ ਆਪਣਾ ਇਕੱਲਿਆਂ ਦਾ ਕੰਮ ਨਹੀਂ ਹੈਗਾ, ਸਾਰੀ ਕਮਿਊਨਿਟੀ ਦਾ ਕੰਮ ਆ।
We have such a huge wait list at this really important community school. And of course, this is something that's of important priority for the government of Alberta.
I don't think ਕਿ ਕਦੇ for that short period of time ਕਿਸੇ ਮਿਨਿਸਟਰ ਨੇ ਰਿਪੀਟਡ ਵਿਜ਼ਿਟ ਕੀਤੀ ਹੋਵੇ ਕਿਸੇ ਪ੍ਰੋਜੈਕਟ ਦੀ ਵਿਦ ਇਨ ਨਾਰਥ ਈਸਟ। ਆਲਸੋ ਜਿਹੜੇ ਸਕੂਲਸ ਪਹਿਲੋਂ ਅਨਾਉਂਸ ਹੋਏ ਨੇ, ਉਹ ਵੀ ਇੱਕ ਬਹੁਤ ਵੱਡੀ calgary ਨਾਰਥ ਈਸਟ ਦੇ ਲਈ ਜਿੱਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਅੱਜ ਅਸੀਂ ਗੋਬਿੰਦ ਸਰਵਰ ਸਕੂਲ ਦੇ ਵਿੱਚ ਪਹੁੰਚੇ ਹਾਂ। ਅੱਜ ਇੱਥੇ ਅ, ਅਲਬਰਟਾ ਤੋਂ ਮਿਨਿਸਟਰ ਸਾਹਿਬ ਆਏ ਸੀ ਅਤੇ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਉਸ ਨੂੰ ਉਹਨਾਂ ਨੇ ਦੇਖਿਆ। ਨਵੀਂ ਇਮਾਰਤ ਬਣਦੀ ਹੈ, ਉਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਲਈ। ਸੋ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਅਤੇ ਸਕੂਲ ਦੇ ਪ੍ਰਬੰਧਕ ਨੇ। ਸੋ ਅਸੀਂ ਇਹਨਾਂ ਤੋਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ, ਜੋ ਅੱਜ ਦੀ ਵਿਜ਼ਿਟ ਹੈ ਅਤੇ ਜੋ ਇਹ ਨਵੀਂ ਬਿਲਡਿੰਗ ਬਣ ਰਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਐਜੂਕੇਸ਼ਨ ਮਿਨਿਸਟਰ ਨੇ ਵਿਜ਼ਿਟ ਕੀਤਾ ਜੀ ਗੋਬਿੰਦ ਸਰਵਰ ਸਕੂਲ calgary. ਅ, ਉਹਨਾਂ ਨੇ ਅਸੀਂ ਉਹਨਾਂ ਨੂੰ ਅ, ਆਪਣੇ ਪ੍ਰੋਜੈਕਟ ਬਾਰੇ ਦੱਸਿਆ ਜੋ ਬਿਲਡਿੰਗ ਤਿਆਰ ਹੋ ਰਹੀ ਹੈ ਇਕਾਨਵੇਂ ਹਜ਼ਾਰ ਸਕੁਏਅਰ ਫੀਟ। ਸੋ ਉਹਨਾਂ ਨੇ ਉੱਥੇ ਵਿਜ਼ਿਟ ਕੀਤਾ, ਦੇਖਿਆ, ਸਾਡੇ ਨਾਲ ਬੈਠ ਕੇ ਡਿਸਕਸ਼ਨਸ ਕੀਤੀਆਂ। ਸੋ ਕਾਫੀ ਪ੍ਰਭਾਵਿਤ ਹੋਏ। ਉਹਨਾਂ ਨੇ ਅ, ਸਾਨੂੰ ਸਪੋਰਟ ਕਰਨ ਵਾਸਤੇ ਵੀ ਪ੍ਰੋਮਿਸ ਕੀਤਾ ਕਿ ਉਹ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਅੱਜ ਦਾ ਜਿਹੜਾ ਵਿਜ਼ਿਟ ਸੀ ਉਹਨਾਂ ਦਾ ਬਹੁਤ ਸਕਸੈਸਫੁਲ ਰਿਹਾ ਜੀ।
ਜੀ, ਅ, ਸੋ ਅਸੀਂ ਆਪ ਤੋਂ ਵੀ ਜਾਣਨਾ ਚਾਹਾਂਗੇ ਕਿ ਵੈਸੇ ਤਾਂ ਜਿਹੜੀ ਕਮਿਊਨਿਟੀ ਹੈ ਬਹੁਤ ਵੱਡੇ ਅ, ਦਾਨੀ ਨੇ, ਇਸ ਤਰ੍ਹਾਂ ਦੇ ਪ੍ਰੋਜੈਕਟਾਂ ਵਿੱਚ ਕੋਈ ਕਮੀ ਨਹੀਂ ਆਉਂਦੀ, ਪਰ ਗੌਰਮੈਂਟ ਤੋਂ ਤੁਸੀਂ ਕਿਸ ਤਰ੍ਹਾਂ ਦੀ ਐਕਸਪੈਕਟੇਸ਼ਨ ਕਰਦੇ ਹੋ ਜੀ?
ਗੌਰਮੈਂਟ ਤੋਂ ਜੀ ਜਿਹੜਾ ਜਿਵੇਂ ਆਪਣਾ ਪ੍ਰਾਈਵੇਟ ਸਕੂਲ ਸਿਸਟਮ ਹੈਗਾ, ਇਹਦੇ ਵਿੱਚ ਵੈਸੇ ਗੌਰਮੈਂਟ ਨੂੰ ਜਿਹੜੀ ਹੈਗਾ ਬਹੁਤ ਫਾਇਦਾ ਹੁੰਦਾ, ਕਿਉਂਕਿ ਉਹਨਾਂ ਨੂੰ ਇਨਫਰਾਸਟਰਕਚਰ ਦਾ ਕੋਈ ਵੀ ਉਹਨਾਂ ਦੀ ਕੋਸਟ ਹੈ ਨਹੀਂ ਗੀ ਅਤੇ ਜਿਹੜੀ ਫੀ ਵੀ ਹੈਗੀ ਆ ਉਹ ਵੀ ਆਲਮੋਸਟ ਜਿਹੜੀ ਉਹ ਪ੍ਰਾਈਵੇ ਪ੍ਰਾਈਵੇਟ ਸਕੂਲ ਨੂੰ ਘੱਟ ਮਿਲਦੀ ਆ ਉਹਦੇ।
ਜੀ। ਹੂੰ ਹੂੰ ਜੀ। ਜੀ।
ਸੋ ਅਸੀਂ ਚਾਹੁੰਦੇ ਹਾਂ ਵੀ ਚਲੋ ਜਿੰਨਾ ਵੀ ਹੋ ਸਕੇ ਉਹ ਆਪਦਾ ਉਹਨਾਂ ਦਾ ਜੋ ਉਹਨਾਂ ਨੇ ਆਪਦੇ ਅਪਰੂਵਲ ਵਗੈਰਾ ਲੈਣੇ ਆ। ਅਤੇ ਬਾਕੀ ਕਮਿਊਨਿਟੀ ਨੂੰ ਹੈਗੀ ਆ ਜੀ ਬੇਨਤੀ ਆ, ਕਿਉਂਕਿ ਦੇਖੋ ਜੇ ਪਿੱਛੇ ਆਪਾਂ ਜਿਹਨਾਂ ਆਪਾਂ ਸਕੂਲ ਕਾਲਜਸ ਦੇ ਵਿੱਚ ਆਪਾਂ ਪੜ੍ਹ ਕੇ ਆਏ ਹਾਂ, ਉਹ ਇਮਾਰਤਾਂ ਕਿਸੇ ਨੇ ਬਹੁਤ ਪੁਰਾਣੀਆਂ ਬਣੀਆਂ ਹੋਈਆਂ, ਬ ਜਿਹੜੇ ਬਣਾਉਣ ਵਾਲੇ ਜਿਹਨਾਂ ਤੋਂ ਮਹਾਰਾਜ ਸੇਵਾ ਲੈਂਦੇ ਉਹ ਚੱਲ ਜਾਂਦੇ ਸੰਸਾਰ ਤੋਂ।
ਜੀ।
ਇਹ ਸਦਾ ਰਹਿਣੀ ਹੈ। ਇਹ ਇਹ ਆਉਣ ਵਾਲੇ ਕਹਿ ਲਓ ਵੀ ਚਾਰ ਪੰਜ ਸੌ ਸਾਲ calgary ਦੀ ਸੰਗਤ ਨੂੰ ਸਰਵ ਕਰਨਾ ਇਹਨੇ।
ਜੀ।
ਸੋ ਮੇਰੀ ਤਾਂ ਬੇਨਤੀ ਇਹੀ ਆ ਵੀ ਇਹ ਜਿਹੜੇ ਪ੍ਰੋਜੈਕਟ ਹੁੰਦੇ ਆ, ਇਹ ਇੱਕ ਨਹੀਂ ਹੁੰਦੇ ਵੀ ਇੱਕ ਜਨਰੇਸ਼ਨ ਦਾ, ਦੋਵਾਂ ਦਾ ਹੈਗਾ। ਇਹ ਇਹ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਵਾਸਤੇ ਪ੍ਰੋਜੈਕਟ ਹੈਗੇ ਆ। ਉਹ ਆਪਾਂ ਨੂੰ ਬਰੋਡ ਜਿਹੜੀ ਉਹ ਵੱਡੀ ਸੋਚ ਲੈ ਕੇ ਅਤੇ ਇਹਨਾਂ ਨੂੰ ਆਪਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਪ ਤੋਂ ਜਾਣਨਾ ਚਾਹਾਂਗਾ ਕਿ ਅ, ਬਹੁਤ ਵੱਡੇ ਪ੍ਰੋਜੈਕਟ ਨੇ ਜੀ ਤੇ ਬਹੁਤ ਸਾਰੇ ਬੱਚੇ ਹੁਣ ਸਕੂਲੇ ਪੜ੍ਹ ਵੀ ਰਹੇ ਨੇ। ਸੋ ਬਹੁਤ ਸਾਰੇ ਬੱਚੇ ਸਾਨੂੰ ਪਤਾ ਲੱਗਾ ਕਿ ਉਡੀਕ ਵੀ ਕਰ ਰਹੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਪ੍ਰੋਜੈਕਟ ਆਪਣੀ ਕਮਿਊਨਿਟੀ ਨੂੰ ਚਾਹੀਦੇ ਨੇ ਜੀ?
ਵੇਖੋ ਜੀ, ਆਪਣੀ ਜਿਹੜੀ ਕਮਿਊਨਿਟੀ ਆ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਨਾਰਥ ਈਸਟ ਦੇ ਵਿੱਚ, ਅਤੇ ਇੱਥੇ ਆਪਾਂ ਜਿੰਨੀ ਵੀ ਸਪੋਰਟ ਕਰ ਸਕਦੇ ਸਕੂਲ ਦੀ ਜਾਂ ਆਪਣਾ ਹੋਰ ਵੀ ਆਪਾਂ ਨੂੰ ਧਾਰਮਿਕ ਸਥਾਨ ਵੀ ਚਾਹੀਦੇ ਨੇ, ਪਰ ਉਹਦੇ ਨਾਲ ਨਾਲ ਜਿਹੜੀ ਆਪਾਂ ਇਹ ਬਿਲਡਿੰਗ ਤਿਆਰ ਕਰ ਰਹੇ ਆ, ਇਹ ਸਾਰੀ ਕਮਿਊਨਿਟੀ ਨੂੰ ਇਹ ਆਪਣੀ ਇਹ ਜਿਹੜੀ ਇਹ ਮੈਨੇਜ ਕਰੂਗੀ। ਬੱਚੇ ਇਸ ਵੇਲੇ ਆਪਣੇ ਕੋਲ ਬਹੁਤ ਜ਼ਿਆਦਾ ਵੇਟਿੰਗ ਲਿਸਟ ਦੇ ਵਿੱਚ ਨੇ ਅਤੇ ਸਾਨੂੰ ਇਹ ਆ ਕਿ ਆਪਾਂ ਕਮਿਊਨਿਟੀ ਦੀ ਸਾਰਿਆਂ ਦੀ ਸਪੋਰਟ ਆ। ਇਹ ਕਿ ਆਪਣਾ ਇਕੱਲਿਆਂ ਦਾ ਕੰਮ ਨਹੀਂ ਹੈਗਾ, ਸਾਰੀ ਕਮਿਊਨਿਟੀ ਦਾ ਕੰਮ ਆ ਅਤੇ ਇੱਥੇ ਸਾਰੀ ਕਮਿਊਨਿਟੀ ਦੇ ਬੱਚੇ ਆ ਕੇ ਪੜ੍ਹਦੇ ਆ, ਅਤੇ ਆਪਣੀ ਇਹੋ ਹੀ ਖਾਹਿਸ਼ ਆ ਕਿ ਆਪਣੀ ਸਾਰੀ ਕਮਿਊਨਿਟੀ ਰਲ ਕੇ ਜਿਹੜੀ ਹੈ ਸਪੋਰਟ ਕਰੇ ਅਤੇ ਆਪਾਂ ਇਸ ਜਿਹੜਾ ਪ੍ਰੋਜੈਕਟ ਉਹਨੂੰ ਕਾਮਯਾਬ ਕਰੀਏ। ਹੋਰ ਵੀ ਇਹੋ ਜਿਹੇ ਜਿਹੜੇ ਵੀ ਕੰਮ ਆਉਂਦੇ ਨੇ ਪ੍ਰੋਜੈਕਟ, ਆਪਾਂ ਉਹਨਾਂ ਸਾਰਿਆਂ ਨੂੰ ਕਾਮਯਾਬ ਕਰੀਏ, ਕਿਉਂਕਿ ਆਪਣੀ ਕਮਿਊਨਿਟੀ ਦਾ ਨਾਂ ਰੋਸ਼ਨ ਹੋ ਸਕੇ।
ਤੁਸੀਂ ਕਮਿਊਨਿਟੀ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਕਮਿਊਨਿਟੀ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਇਮਾਰਤਾਂ ਬਣ ਰਹੀਆਂ ਹਨ, ਗੁਰਦੁਆਰਾ ਸਾਹਿਬ ਬਣ ਰਹੇ ਹਨ, ਇਹ ਕਮਿਊਨਿਟੀ ਦੀ ਸੇਵਾ ਵਾਸਤੇ ਹਨ। ਸੋ ਸਾਰੀ ਹੀ ਕਮਿਊਨਿਟੀ ਨੂੰ ਇਸ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਅਤੇ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਆਪਣੀ ਇੱਧਰ ਕਮਿਊਨਿਟੀ ਵਿੱਚ, ਨਾਰਥ ਈਸਟ ਵਿੱਚ ਕਾਫੀ ਲੋੜ ਹੈ ਇਹਨਾਂ ਚੀਜ਼ਾਂ ਦੀ। ਸੋ ਅਸੀਂ ਸਾਰਿਆਂ ਨੂੰ ਇਹੋ ਅਪੀਲ ਕਰਦੇ ਹਾਂ calgary ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਹੈਲਪ ਕਰਿਆ ਕਰੋ ਅਤੇ ਇਸ ਵਿੱਚ ਹਿੱਸਾ ਪਾਓ, ਯੋਗਦਾਨ ਪਾਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਭਾਈ ਸਾਹਿਬ ਨੇ, ਤੁਸੀਂ ਕੋਈ ਅਪੀਲ ਕਮਿਊਨਿਟੀ ਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੇਰੇ ਵੱਲੋਂ ਕਮਿਊਨਿਟੀ ਨੂੰ ਇਹੋ ਹੀ ਅ, ਅਪੀਲ ਹੈ ਕਿ ਜੀ ਇਹ ਤੁਹਾਡਾ ਆਪਣਾ ਕਾਰਜ ਹੈ, ਇਹ ਕਮਿਊਨਿਟੀ ਦਾ ਆ, ਤੁਹਾਡਾ ਆਪਣਾ ਹੈ ਅਤੇ ਸਾਰਿਆਂ ਨੇ ਆਪਣਾ ਰਲ ਕੇ ਹੀ ਇਹਨੂੰ ਚਲਾ ਰਹੇ ਆ। ਸੋ ਜਿੱਥੇ ਵੀ ਤੁਹਾਡੀ ਲੋੜ ਹੈ, ਤੁਸੀਂ ਜ਼ਰੂਰ ਅ, ਸਾਥ ਦਿਓ ਸਾਡਾ ਵੀ ਅਤੇ ਇਸ ਕਾਰਜ ਨੂੰ ਆਪਾਂ ਬਹੁਤ ਜਲਦੀ ਪੂਰਾ ਕਰਾਂਗੇ, ਤਾਂ ਜੋ ਜਿੰਨੇ ਵੀ ਬੱਚੇ ਆ, ਵੱਧ ਤੋਂ ਵੱਧ ਆਪਾਂ ਨੂੰ ਆਪਾਂ ਉਹਨਾਂ ਨੂੰ ਆਪਣੀਆਂ ਵੈਲਿਊਜ਼ ਦੱਸ ਸਕੀਏ ਅਤੇ ਉਹਨਾਂ ਨੂੰ ਇੱਕ ਚੰਗੇ ਇਨਸਾਨ ਬਣਾ ਕੇ ਆਪਾਂ ਆਪਣੇ ਅ, ਅੱਗੇ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਭੇਜ ਸਕੀਏ, ਤਾਂ ਜੋ ਉਹ ਅਗਵਾਈ ਕਰਨਗੇ। ਅਤੇ ਇਹੋ ਹੀ ਵੱਧ ਤੋਂ ਵੱਧ ਕਮਿਊਨਿਟੀ ਤੋਂ ਅਸੀਂ ਪੂਰੀ ਆਸ ਕਰਦੇ ਹਾਂ ਕਿ ਉਹ ਜਿੱਦਾਂ ਅੱਗੇ ਸਾਡੇ ਨਾਲ ਮਤਲਬ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ, ਇੱਦਾਂ ਹੀ ਆਉਣ ਵਾਲੇ ਟਾਈਮ ਵਿੱਚ ਹਮੇਸ਼ਾ ਸਾਡੇ ਨਾਲ ਖੜ੍ਹੇ ਰਹਿਣਗੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਅ, ਜਿਹੜੇ ਪ੍ਰਬੰਧਕ ਨੇ ਜੀ ਉਹਨਾਂ ਨਾਲ ਗੋਬਿੰਦ ਸਰਵਰ ਸਕੂਲ ਤੋਂ, ਸੋ ਇਹਨਾਂ ਨੇ ਨਵੇਂ ਪ੍ਰੋਜੈਕਟਾਂ ਬਾਰੇ ਵੀ ਜਾਣਕਾਰੀ ਦਿੱਤੀ।
Well, I'm really happy to be here today to uh, have an overview of some of the work that's underway to help expand the school. Uh, I understand, of course, in speaking with the board here, that we have such a huge wait list at this really important community school.
And of course, this is something that's of important priority for the government of Alberta. We know that our communities are growing very quickly, especially here in Northeast Calgary. And we want to take every single step that we can to grow more student spaces, build more schools, and expand classrooms so that our students and our families can go to school right in their own backyards. Having an opportunity to look at some of the work that's underway here is really exciting and really speaks to the need that we have in Northeast Calgary. A few months ago, I was really honored to have the opportunity to announce that we will be investing in building more schools in Northeast Calgary, in Cornerstone, in Redstone, and in other communities in the area. We have seen very clearly that there is a significant growth in student population, and we are taking steps to make sure that we can build schools quickly and give families in Northeast Calgary access to schools right in their own backyards so that their kids don't have to spend long times on the buses commuting to other locations. And I'm really excited again to be here today to see some of the work that's happening here. And I look forward to more opportunities for the government to partner with the community to build more schools. So thank you so much to the board here for hosting me, for giving me a tour. It's really been uh, an exciting uh, morning. So thank you so much.
So what type of help we can expect from the government with this type of project?
Well, one of the things we are working to finalize right now is a new program to partner with independent private schools to help them uh, expand spaces. We haven't finalized the program yet, but I hope in uh, by the end of July, the very latest, that we will have a new program and we will then be in a position to receive applications from interested groups like this one right here and explore if there's an opportunity to partner with them and help fund some of their uh, projects that will add more spaces. So stay tuned. Uh, I'd be happy to connect again in a few weeks. Uh, we should have some more information then.
ਅੱਜ ਅਸੀਂ north East Calgary Gobind Sarovar school ਦੀਆਂ ਗਰਾਊਂਡਾਂ ਦੇ ਵਿੱਚ ਜਿੱਥੇ ਨਵਾਂ ਪ੍ਰੋਜੈਕਟ ਚੱਲ ਰਿਹਾ, ਉੱਥੇ ਸਾਡੇ ਆਨਰੇਬਲ ਐਜੂਕੇਸ਼ਨ ਮਿਨਿਸਟਰ ਇਹ ਪਹੁੰਚੇ ਨੇ। ਅੱਜ ਜਿਹੜਾ ਇਹ ਪ੍ਰੋਜੈਕਟ ਚੱਲ ਰਿਹਾ, ਇਹਦਾ ਪ੍ਰੋਜੈਕਟ ਦਾ ਜਾਇਜ਼ਾ ਲਿਆ ਗਿਆ, ਪ੍ਰੋਜੈਕਟ ਨੂੰ ਦੇਖਿਆ ਗਿਆ ਕਿ ਕਿਸ ਤਰ੍ਹਾਂ ਇੱਥੇ ਡਿਮਾਂਡ ਹੈਗੀ ਆ ਸਾਡੇ ਨਾਰਥ ਈਸਟ ਦੇ ਵਿੱਚ ਸਕੂਲਾਂ ਦੀ। ਮੈਂ ਸਭ ਤੋਂ ਤੋਂ ਪਹਿਲਾਂ ਕਮਿਊਨਿਟੀ ਵੱਲੋਂ ਮਿਨਿਸਟਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਸੈਕਿੰਡ ਵਿਜ਼ਿਟ ਹੈ ਇਹਨਾਂ ਦੀ। I don't think ਕਿ ਕਦੇ for that short period of time ਕਿਸੇ ਮਿਨਿਸਟਰ ਨੇ ਰਿਪੀਟਡ ਵਿਜ਼ਿਟ ਕੀਤੀ ਹੋਵੇ ਕਿਸੇ ਪ੍ਰੋਜੈਕਟ ਦੀ ਵਿਦ ਇਨ ਨਾਰਥ ਈਸਟ। ਆਲਸੋ ਜਿਹੜੇ ਸਕੂਲਸ ਪਹਿਲੋਂ ਅਨਾਉਂਸ ਹੋਏ ਨੇ, ਉਹ ਵੀ ਇੱਕ ਬਹੁਤ ਵੱਡੀ calgary ਨਾਰਥ ਈਸਟ ਦੇ ਲਈ ਜਿੱਤ ਹੈ। ਤੇ ਅੱਜ ਜਿਹੜਾ ਇਹ ਸਕੂਲ ਹੈਗਾ, ਪ੍ਰੋਜੈਕਟ ਦੇਖਿਆ ਗਿਆ, ਇਸ ਪ੍ਰੋਜੈਕਟ ਦੇ ਨਾਲ ਅ, ਬੜੀ ਗੂੜ੍ਹੀ ਸਾਂਝ ਪੈ ਗਈ ਗਵਰਨਮੈਂਟ ਦੇ ਨਾਲ, ਜਿਹੜੀਆਂ ਆਉਣ ਵਾਲੀਆਂ ਪਾਲਿਸੀਜ਼ ਨੇ ਗਵਰਨਮੈਂਟ ਦੀਆਂ ਫॉਰ ਇਨਫਰਾਸਟ੍ਰਕਚਰ ਫੰਡਿੰਗ ਜਿਹੜੀਆਂ ਸਕੂਲਸ ਦੀਆਂ। ਸੋ ਐਸ ਸੂਨ ਐਜ਼ ਉਹ ਪ੍ਰੋਗਰਾਮ ਓਪਨ ਹੋਏਗਾ, so hopefully we will work with the community. I am really proud that I'm part of this organization where ਅਸੀਂ ਸਾਰਾ ਕੁਝ ਜਿਹੜਾ ਆਪਣੀ ਕਮਿਊਨਿਟੀ ਲਈ ਕਰ ਰਹੇ ਹਾਂ। ਸੋ ਸਾਰੀ ਕ- ਪ੍ਰਬੰਧਕ ਕਮੇਟੀ ਦਾ, ਬੋਰਡ ਆਫ ਟਰਸਟੀਜ਼ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਵਿਜ਼ਿਟ ਨੂੰ ਫੈਸਿਲਿਟੇਟ ਕੀਤਾ, and welcome to North East, Minister.
Thank you so much.
Thank you.
Um, really, really happy to be here. Just one thing that I might add, which uh, I think you've already mentioned, but I, I just wanted to add uh, how excited I am to be back here. As you've said, I think it's my second visit, and I'm really happy to be here to learn how the government can support the community. I think we have an important job to listen, to understand what the community needs. But more importantly, I want to say that we, we are listening and we're taking action. We heard loud and clear that we need more schools in Northeast Calgary, and we've delivered. We have two elementary schools coming to Redstone, a high school coming to Cornerstone, more schools on their way. Our government is working hard to get the job done to help support our communities here in Northeast Calgary. So thank you so much to the board for inviting me for another great visit, and I'm excited to hear how we might be able to partner with them in the future to create even more opportunities for communities here in Northeast Calgary. So thank you so much.
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।